ਕੁਝ ਸਾਲ ਪਹਿਲਾਂ shiromani akali dal ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਪਰੰਪਰਾ ਆਰੰਭ ਕੀਤੀ ਹੈ ਕਿ ਸਿੱਖ ਯੋਗਾ ਨਹੀਂ, ਸਿੱਖ ਗੱਤਕਾ ਦਿਹਾੜਾ ਮਨਾਉਣਗੇ, ਕਿਉਂਕਿ ਖਾਲਸਾ ਪੰਥ ਵਿੱਚ, ਸਿੱਖ ਕੌਮ ਦੇ ਵਿੱਚ ਦੇਗ ਤੇਗ ਦਾ ਸੰਕਲਪ ਆ, ਸ਼ਸਤਰ ਅਤੇ ਸ਼ਾਸਤਰ ਦਾ ਜਿਹੜਾ ਸਿਧਾਂਤ ਆ, ਮੀਰੀ ਪੀਰੀ ਦਾ ਸਿਧਾਂਤ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ ਕੀਤਾ ਆ। ਅੱਜ ਭਾਰਤੀਏ ਸਮੁੱਚੇ ਭਾਰਤ ਵਿੱਚ ਯੋਗਾ ਦਿਵਸ ਮਨਾ ਰਹੇ ਆ, ਪਰ ਸਿੱਖ ਜੋ ਇੱਕ ਵੱਖਰੀ ਕੌਮ ਆ, ਵੱਖਰਾ ਪੰਥ ਆ, ਤੇ ਉਹ ਗੱਤਕਾ ਦਿਹਾੜਾ ਮਨਾ ਰਹੇ ਆ। ਤੇ ਭਾਰਤੀਆਂ ਨੂੰ ਵੀ ਇਹ ਗੱਲ ਯਾਦ ਹੋਣੀ ਚਾਹੀਦੀ ਹੈ ਕਿ ਇਹ ਜਿਹੜਾ ਭਾਰਤ ਆਜ਼ਾਦ ਹੋਇਆ ਸੀ 1947 ਦੇ ਵਿੱਚ, ਇਹ ਨਾ ਤਾਂ ਚਰਖੇ ਦੇ ਨਾਲ ਆਜ਼ਾਦ ਹੋਇਆ ਤੇ ਨਾ ਹੀ ਇਹ ਯੋਗਾ ਕਰਕੇ ਆਜ਼ਾਦ ਹੋਇਆ। ਮੁਗਲ ਹਕੂਮਤ ਵਿਰੁੱਧ, ਅੰਗਰੇਜ਼ ਹਕੂਮਤ ਵਿਰੁੱਧ ਸਿੱਖ ਕੌਮ ਨੇ ਇਹਨਾਂ ਸ਼ਸਤਰਾਂ ਦੇ ਨਾਲ ਜਿਹੜਾ ਲੰਬਾ ਸੰਘਰਸ਼ ਸੀ ਉਹ ਲੜਿਆ ਸੀ। ਪਰ ਅੱਜ ਉਹਨਾਂ ਸ਼ਸਤਰਧਾਰੀ ਗੁਰਸਿੱਖਾਂ ਨੂੰ ਵੀ ਹਿੰਦੁਸਤਾਨ ਦੀ ਜਿਹੜੀ ਹਕੂਮਤ ਆ ਉਹ ਅੱਤਵਾਦੀ ਆਖਦੀ ਆ। ਸਾਡੇ ਉੱਤੇ ਹੋਰ ਵੀ ਬੜੇ ਤਰ੍ਹਾਂ ਦੇ ਜਿਹੜੇ ਟੈਗ ਆ ਉਹ ਲਗਾਏ ਜਾਂਦੇ ਆ, ਪਰ ਸਰਕਾਰ ਨੂੰ ਵੀ ਇਹ ਭੁੱਲਣਾ ਨਹੀਂ ਚਾਹੀਦਾ ਕਿ ਸਰਦਾਰ ਕਰਤਾਰ ਸਿੰਘ ਸਰਾਭਾ ਹੋਵੇ, ਚਾਹੇ ਸਰਦਾਰ ਊਧਮ ਸਿੰਘ ਹੋਣ, ਚਾਹੇ ਉਹ ਗਦਰੀ ਬਾਬੇ ਹੋਣ, ਉਹਨਾਂ ਨੇ ਸ਼ਸਤਰਾਂ ਦੇ ਨਾਲ ਹੀ ਜਿਹੜਾ ਲੰਬਾ ਸੰਘਰਸ਼ ਜਿਹੜਾ ਆ ਉਹ ਲੜਿਆ ਆ। ਤੇ ਜੇਕਰ ਕੋਈ ਕੌਮ ਉੱਤੇ ਭੀੜ ਪੈ ਜਾਂਦੀ ਏ, ਪੰਜਾਬ ਉੱਤੇ ਭੀੜ ਪੈ ਜਾਂਦੀ ਏ ਜਾਂ ਭਾਰਤ ਉੱਤੇ ਵੀ ਭੀੜ ਪੈ ਜਾਂਦੀ ਏ, ਤੇ ਜੋਗੇ ਦੇ ਨਾਲ ਤਾਂ ਉਹ ਜਿਹੜੀ ਭੀੜ ਦਾ ਹੱਲ ਨਹੀਂ ਹੋਣਾ। ਤੇ ਭਾਰਤ ਦੇ ਜਿੰਨੇ ਵੀ ਬਾਰਡਰ ਆ, ਉੱਥੇ ਫੌਜਾਂ ਦੇ ਕੋਲ ਜਿਹੜੇ ਹਥਿਆਰ ਆ, ਸੋ ਹਰੇਕ ਨੂੰ ਜਿਹੜਾ ਆ ਸ਼ਸਤਰਧਾਰੀ ਹੋਣ ਦਾ ਸਾਡੇ ਗੁਰੂ ਸਾਹਿਬਾਨਾਂ ਨੇ ਇਸੇ ਕਰਕੇ ਜਿਹੜਾ ਹੁਕਮ ਆ ਉਹ ਕੀਤਾ ਸੀ। ਮੈਂ ਤਾਂ ਇਹ ਵੀ ਅਪੀਲ ਕਰਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਅਤੇ ਜੋ ਸ਼੍ਰੋਮਣੀ ਕਮੇਟੀ ਵੱਲੋਂ ਵੀ ਥਾਪੇ ਹੋਏ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਫਰਜ਼ ਬਣਦਾ ਆ ਕਿ ਉਹ ਸਿੱਖ ਕੌਮ ਨੂੰ ਇੱਕ ਆਦੇਸ਼ ਸੰਦੇਸ਼ ਜਾਰੀ ਕਰਨ ਕਿ ਸਿੱਖ ਪਰਿਵਾਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਜਿੰਨੇ ਜਿੰਨੇ ਵੀ ਮੈਂਬਰ ਆ, ਇੱਕ ਘਰ ਦੇ ਵਿੱਚ ਜਿੰਨੇ ਜਿੰਨੇ ਵੀ ਮੈਂਬਰ ਆ, ਓਨੇ ਘਰ ਦੇ ਵਿੱਚ ਸ਼ਸਤਰ ਹੋਣੇ ਚਾਹੀਦੇ ਆ। ਓਨੇ ਘਰ ਦੇ ਵਿੱਚ ਜਿਹੜੀਆਂ ਆ ਉਹ ਕੋਈ ਨਾ ਕੋਈ ਜਿਹੜਾ ਸ਼ਸਤਰ ਆ, ਕੋਈ ਨਾ ਕੋਈ ਕਿਰਪਾਨਾਂ ਜਿਹੜੀਆਂ ਆ ਉਹ ਪਈਆਂ ਹੋਣੀਆਂ ਚਾਹੀਦੀਆਂ। ਜਦੋਂ ਨਵੰਬਰ 1984 ਦੇ ਵਿੱਚ ਸਿੱਖ ਕੌਮ ਉੱਤੇ ਭੀੜ ਪਈ ਸੀ ਤੇ ਦਿੱਲੀ ਅਤੇ ਹੋਰਾਂ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਸਿੱਖਾਂ ਦੇ ਕੋਲ ਸ਼ਸਤਰ ਸੀ, ਉੱਥੇ ਸਿੱਖਾਂ ਦਾ ਨੁਕਸਾਨ ਨਹੀਂ ਹੋਇਆ। ਸਿੱਖਾਂ ਨੇ ਸ਼ਸਤਰਧਾਰੀ ਹੋ ਕੇ ਉਹਨਾਂ ਹਿੰਦੂਤਵੀ ਭੀੜਾਂ ਦਾ ਜਿਹੜਾ ਮੁਕਾਬਲਾ ਆ ਉਹ ਕੀਤਾ ਸੀ। ਸੋ ਅੱਜ ਜਿਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਆ, ਸਿੱਖ ਕੌਮ ਨੂੰ ਜਿਹੜਾ ਸ਼ਸਤਰਧਾਰੀ ਹੋਣ ਦੀ ਲੋੜ ਆ। ਜੇਕਰ ਜੂਨ 1984 ਦੇ ਵਿੱਚ ਵੀ ਸੰਤ ਭਿੰਡਰਾਂ ਵਾਲਿਆਂ ਦੇ ਕੋਲ ਹਥਿਆਰ ਨਾ, ਤਾਂ ਦਰਬਾਰ ਸਾਹਿਬ ਦੇ ਵਿੱਚ ਵੀ ਉਹੀ ਕੁਝ ਵਾਪਰਨਾ ਸੀ ਜੋ ਕੁਝ ਨਵੰਬਰ 1984 ਦੇ ਵਿੱਚ ਵਾਪਰਿਆ। ਪਰ ਇਹਨਾਂ ਹਥਿਆਰਾਂ ਦੇ ਨਾਲ ਹੀ ਭਾਰਤੀ ਫੌਜ ਦੇ ਨਾਲ ਸੰਤ ਜਰਨੈਲ ਸਿੰਘ ਨੇ ਮੁਕਾਬਲਾ ਕੀਤਾ, ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮੱਤਾ ਇਤਿਹਾਸ ਦੁਹਰਾਇਆ। ਤੇ ਅੱਜ ਅਸੀਂ ਉਸੇ ਜੰਗ ਦੇ ਉੱਤੇ ਜਿਹੜਾ ਬੜਾ ਮਾਣ ਕਰਦੇ ਹਾਂ, ਸੰਤ ਜਰਨੈਲ ਸਿੰਘ ਉੱਤੇ ਮਾਣ ਕਰਦੇ ਹਾਂ। ਸੋ ਇਹ ਹਥਿਆਰਾਂ ਦੀ ਜਿਹੜੀ ਆ ਉਹ ਬਦੌਲਤ ਸੀ। ਤੇ ਗੁਰੂ ਸਾਹਿਬ ਨੇ ਤਾਂ ਸਾਨੂੰ ਜਗ੍ਹਾ ਜਗ੍ਹਾ ਤੇ ਹੁਕਮ ਕੀਤਾ ਹੋਇਆ, ਖਾਲਸਾ ਸੋ ਜੋ ਚੜ੍ਹੈ ਤਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਤੇ ਜੰਗ ਤੇ ਤਾਂ ਹੀ ਕਰਾਂਗੇ ਜੇਕਰ ਸਾਡੇ ਕੋਲ ਜਿਹੜੇ ਸ਼ਸਤਰ ਹੋਣਗੇ। ਖਾਲਸਾ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਸ਼ਸਤਰ ਰੱਖਦੇ ਰਹੇ ਆ। ਭਾਈ ਗੁਰਦਾਸ ਜੀ ਨੇ ਲਿਖਿਆ ਸੀ, ਆਸਾ ਹੱਥ ਕਿਤਾਬ ਕਛ, ਆਸਾ ਕਹਿੰਦੇ ਆ ਡੰਡੇ ਨੂੰ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਜਿਹੜੇ ਆ ਮੱਲ ਅਖਾੜੇ ਜਿਹੜੇ ਸ਼ੁਰੂ ਕੀਤੇ, ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਆ ਉਹ ਸਾਨੂੰ ਬਖਸ਼ਿਆ ਤੇ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਤੇ 14 ਦੀਆਂ 14 ਜ਼ਬਰ ਜ਼ੁਲਮ ਦੇ ਖਿਲਾਫ ਆ, ਜਦ ਕਿ ਇਸ ਤੋਂ ਪਹਿਲਾਂ ਜਿਹੜੀਆਂ ਜੰਗਾਂ ਹੋਈਆਂ ਉਹ ਜ਼ਰ ਵਾਸਤੇ, ਜੋਰੂ ਵਾਸਤੇ, ਜ਼ਮੀਨ ਵਾਸਤੇ, ਪਰ ਸਾਡੇ ਸਤਿਗੁਰਾਂ ਨੇ ਜਿਹੜੀਆਂ ਜੰਗਾਂ ਲੜੀਆਂ ਚੌਥੇ ਵਾਸਤੇ ਜ਼ਬਰ ਜ਼ੁਲਮ ਦੇ ਖਿਲਾਫ। ਗੁਰੂ ਪਾਤਸ਼ਾਹ ਜੀ ਦੇ ਤੀਰਾਂ ਦੇ ਉੱਤੇ 1 ਤੋਲਾ ਸੋਨਾ ਲੱਗਾ ਹੁੰਦਾ ਸੀ ਕਿ ਜੇਕਰ ਉਹਨਾਂ ਦੇ ਤੀਰ ਨਾਲ ਕੋਈ ਜ਼ਖਮੀ ਹੋ ਜਾਵੇ ਤੇ ਉਹ ਸੋਨੇ ਤਾਂ ਵੇਚ ਕੇ ਤੇ ਆਪਣਾ ਇਲਾਜ ਕਰਾ ਸਕੇ, ਤੇ ਜੇਕਰ ਕੋਈ ਮਰ ਜਾਵੇ ਤੇ ਉਹਦੇ ਕਫਨ ਵਾਸਤੇ ਜਿਹੜਾ ਆ ਉਹ ਪੈਸਾ ਜਿਹੜਾ ਆ ਉਹ ਕੰਮ ਆ ਸਕੇ। ਸੋ ਖਾਲਸੇ ਦੀ ਲੜਾਈ ਜ਼ਬਰ ਜ਼ੁਲਮ ਦੇ ਖਿਲਾਫ ਅੱਜ ਵੀ ਜਾਰੀ ਆ। ਸਾਰੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੀ ਲੋੜ ਆ। ਮੈਂ shiromani akali dal ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਇਸੇ ਤਰ੍ਹਾਂ ਸਰਦਾਰ ਉਪਕਾਰ ਸਿੰਘ ਜੀ ਸੰਧੂ ਤੇ ਸਰਦਾਰ ਹਰਮਨਦੀਪ ਸਿੰਘ ਜੀ ਅਤੇ ਸਰਦਾਰ ਅਮਰੀਕ ਸਿੰਘ ਜੀ ਨੰਗਲ, ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਯੋਗਾ ਦਿਵਸ ਦੀ ਥਾਂ ਦੇ ਉੱਤੇ ਇਹ ਗੱਤਕਾ ਦਿਹਾੜਾ ਪੰਜਾਬ, ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਮਨਾਉਣਾ ਆਰੰਭ ਕੀਤਾ ਆ ਤੇ ਇੱਕ ਹਕੂਮਤ ਨੂੰ ਵੀ ਸੁਨੇਹਾ ਦਿੱਤਾ ਆ ਕਿ ਅਸੀਂ ਹਿੰਦੂ ਨਹੀਂ ਆ, ਨਾ ਹੀ ਅਸੀਂ ਹਿੰਦੂ ਧਰਮ ਦੇ ਵਿੱਚੋਂ ਆ। ਸਾਡਾ ਇੱਕ ਵੱਖਰਾ ਧਰਮ ਆ, ਇੱਕ ਵੱਖਰਾ ਗ੍ਰੰਥ ਆ, ਸਾਡੇ ਸਿਧਾਂਤ ਜਿਹੜੇ ਆ ਉਹ ਵੱਖਰੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਤਕਾ ਦਿਵਸ ਜਿਹੜਾ ਕਿ ਮਨਾਇਆ ਗਿਆ, ਜਿੱਥੇ ਕਿ ਭਾਰਤ ਸਰਕਾਰ ਵੱਲੋਂ ਯੋਗਾ ਦਿਵਸ ਮਨਾਇਆ ਜਾਂਦਾ, ਉੱਥੇ ਹੀ ਸਿੱਖਾਂ ਦੇ ਵਿੱਚ ਅੱਜ ਤੁਸੀਂ ਗੱਤਕਾ ਦਿਵਸ।
ਕੁਝ ਖਾਲਸੇ ਦਾ ਗੱਤਕਾ ਦਿਵਸ ਆ। ਗੁਰੂ ਸਾਹਿਬਾਨ ਵੱਲੋਂ ਸ਼ੁਰੂ ਕੀਤੀ ਗਈ ਪਰੰਪਰਾ ਸਰੀਰਕ ਤੰਦਰੁਸਤੀ, ਯੁੱਧਾਂ ਦਾ ਉਹਨਾਂ ਦੇ ਤੌਰ ਤਰੀਕੇ ਸਿਖਾਉਣੇ, ਗੱਤਕਾ ਮੱਲ ਅਖਾੜੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵੱਲੋਂ ਸ਼ੁਰੂ ਕੀਤੇ ਗਏ ਤੇ ਉਹ ਦਸਮ ਪਾਤਸ਼ਾਹ ਤੱਕ ਇਹ ਜੌਹਰ ਵਿਖਾਏ ਜਾਂਦੇ ਰਹੇ, ਦੋ ਦੋ ਟੀਮਾਂ ਬਣਾ ਕੇ ਵੀ। ਸੋ ਇਹ ਜੇ ਆਪਾਂ ਚੜ੍ਹਦੀ ਕਲਾ ਨਾਲ ਆਜ਼ਾਦੀ ਦਾ ਰਹਿਣਾ ਤੇ ਫਿਰ ਉਹ ਗੱਤਕਾ ਜਿਹੜਾ ਆ, ਇਹ ਇੱਕ ਮਤਲਬ ਲੜਾਈ ਦਾ ਢੰਗ ਤਰੀਕਾ ਆ। ਯੋਗਾ ਦਾ ਕਿਤੇ ਵੀ ਗੁਰਬਾਣੀ ਅਨੁਸਾਰ ਵੀ ਤੇ ਸਾਡੇ ਵਿੱਚ ਕਿਤੇ ਸਥਾਨ ਨਹੀਂ ਹੈਗਾ। ਇਸ ਕਰਕੇ ਖਾਲਸਾ ਹਮੇਸ਼ਾ ਹੀ ਉਸ ਦਿਨ ਤਾਂ ਕਿ ਸਾਡੀ ਕੌਮ, ਸਾਡੇ ਬੱਚੇ ਜਿਹੜੇ ਨੇ ਉਹ ਉਸ ਰੀਤ ਵਿਪਰਨ ਰੀਤ ਵੱਲ ਜਾ ਕੇ ਯੋਗਾ ਨਾ ਅਪਣਾਉਣ, ਇਸ ਕਰਕੇ ਇਸ ਦਿਨ ਤੇ ਹੋਈ ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਧਾਨ shiromani akali dal ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਕਿ ਹਰ ਸਾਲ ਸਾਡੀ shiromani akali dal ਅੰਮ੍ਰਿਤਸਰ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹ ਗੱਤਕਾ ਮਨਾਉਣ ਯੋਗਾ ਵਾਲੇ ਦਿਨ, ਤਾਂ ਕਿ ਅਸੀਂ ਉਹਨਾਂ ਦੇ ਪਿੱਛੇ ਨਾ ਲੱਗੀਏ। ਇਸ ਕਰਕੇ ਅੱਜ ਜਿਹੜਾ shiromani akali dal ਅੰਮ੍ਰਿਤਸਰ ਦੀ ਜ਼ਿਲ੍ਹਾ ਇਕਾਈ ਦੇ ਵੱਲੋਂ ਇਹ ਯੋਗਾ ਦਿਵਸ, ਸੌਰੀ, ਗੱਤਕਾ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਮੇਨ ਮੁੱਖ ਸ਼ਖਸੀਅਤਾਂ ਸਰਦਾਰ ਅਮਰੀਕ ਸਿੰਘ ਜੀ ਨੰਗਲ, ਜ਼ਿਲ੍ਹਾ ਪ੍ਰਧਾਨ ਹਰਮਨਦੀਪ ਸਿੰਘ ਜੀ ਤੇ ਇਹਨਾਂ ਦੇ ਨਾਲ ਮਤਲਬ akali dal ਦੀ ਟੀਮ ਬੰਡਾਲਾ ਸਾਹਿਬ, ਆਪਣੇ ਬਲਜੀਤ ਸਿੰਘ ਜੀ ਸਿਸਵਾਂ, ਤਕਰੀਬਨ ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਔਰ ਉਚੇਚੇ ਤੌਰ ਤੇ ਭਾਈ ਰਣਜੀਤ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ 6 ਜੂਨ ਨੂੰ ਇਹਨਾਂ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ ਆ। ਸਮੁੱਚੀ shiromani akali dal ਦੀ ਟੀਮ ਦਾ ਦਰਜਾ ਬਦਰਜਾ ਜਿੰਨੇ ਵੀ ਇੱਥੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਹਰ ਸਾਲ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਇਹ ਦਿਹਾੜਾ ਜਿਹੜਾ ਮਨਾਉਂਦੇ ਰਹੀਏ।
ਜੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਵੱਖ-ਵੱਖ ਸਟੇਟਾਂ ਵਿੱਚ ਵੱਖ-ਵੱਖ ਸ਼ਸਤਰ ਵਿੱਦਿਆ ਹੈ। ਜਿਵੇਂ ਪੰਜਾਬ ਦੇ ਵਿੱਚ ਗੱਤਕਾ, ਇਸ ਤਰ੍ਹਾਂ ਹੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਨਾਮ ਵੱਖਰੇ ਵੱਖਰੇ ਨੇ ਔਰ ਸ਼ਸਤਰ ਵਿੱਦਿਆ ਨੂੰ ਜਿਹੜਾ ਕਿ ਮੋਹਰੀ ਰੱਖਿਆ ਗਿਆ, ਪਰ ਥੋੜ੍ਹੇ ਸਮੇਂ 'ਚ ਦੇਖਿਆ ਗਿਆ ਕਿ ਯੋਗਾ ਨੂੰ ਹੀ ਅੱਗੇ ਕੀਤਾ ਗਿਆ, ਯੋਗਾ ਦਿਨ ਰੱਖ ਦਿੱਤਾ ਗਿਆ।
ਇਹ ਬ੍ਰਾਹਮਣਵਾਦੀ ਸੋਚ ਆ ਜੀ। ਮਤਲਬ ਇਹ ਗੱਤਕਾ ਸਿਰਫ ਪੰਜਾਬ 'ਚ ਨਹੀਂ, ਜਿੱਥੇ ਜਿੱਥੇ ਵੀ ਸਿੱਖ ਆ ਉੱਥੇ ਉੱਥੇ ਹੀ ਗੱਤਕਾ ਆ। ਹੁਣ ਇੱਕ ਤਾਜ਼ੀ ਉਦਾਹਰਣ ਆ, ਚਲੋ ਇਹਦੇ ਨਾਲ ਸੰਬੰਧਿਤ ਨਹੀਂ, ਪੰਜਵੀਂ ਦਾ ਸਿਲੇਬਸ CBSE ਦਾ, ਉਹਦੇ ਵਿੱਚ ਪਿਲਗ੍ਰਿਮਸ ਜਿਹੜੇ ਧਾਰਮਿਕ ਸਥਾਨਾਂ ਦਾ ਲਿਸਟ ਆ, ਉਹਦੇ ਵਿੱਚੋਂ ਦਰਬਾਰ ਸਾਹਿਬ ਨੂੰ ਵੀ ਕੱਢ ਦਿੱਤਾ ਗਿਆ ਤੇ ਉਹ ਜਿਹੜੀ ਇਹਨਾਂ ਦੀ ਰੋਜ਼ਾ ਸ਼ਰੀਫ ਆ ਅਜਮੇਰ, ਉਹਨੂੰ ਵਿੱਚੋਂ ਕੱਢ ਕੇ ਤੇ ਕੇਵਲ ਤੇ ਕੇਵਲ ਮੰਦਰਾਂ ਦੀ ਉਸਤਤੀ ਉੱਚ ਕੀਤੀ ਜਾ ਰਹੀ ਹੈ, ਤਾਂ ਕਿ ਬੱਚਿਆਂ ਨੂੰ ਇਹ ਪਤਾ ਹੀ ਨਾ ਲੱਗ ਸਕੇ ਕਿ ਜਿਹੜਾ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਉਹਦੀ ਮਹਾਨਤਾ ਨੂੰ। ਮਤਲਬ ਇੰਨੀ ਤੰਗ ਦਿਲੀ ਦੀ ਸੋਚ ਇਹਨਾਂ ਦੀ ਤੇ ਉਹ ਸਿਲੇਬਸ ਚੋਂ ਪੰਜਵੀਂ ਦੇ ਚੋਂ ਉਡਾ ਦਿੱਤੀ ਗਈ ਹੈ। ਸੋ ਉਹਨਾਂ ਦੀ ਸੋਚ ਦੇ ਕਰਕੇ ਹੀ, ਉਹਨਾਂ ਦੀ ਸੋਚ ਤੋਂ ਸਾਡੀ ਕੌਮ ਬਚੀ ਰਵੇ, ਸਾਡੇ ਬੱਚੇ ਬਚੇ ਰਹਿਣ, ਇਸ ਕਰਕੇ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਆਰੰਭਿਆ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ?
ਨੌਜਵਾਨਾਂ ਨੂੰ ਇਹ ਸੁਨੇਹਾ ਹੀ ਆ, ਪ੍ਰਧਾਨ ਜੀ ਵੱਲੋਂ ਵੀ ਆ ਤੇ ਅਸੀਂ ਵੀ ਬੇਨਤੀ ਕਰਾਂਗੇ ਕਿ ਸਰੀਰਕ ਤੰਦਰੁਸਤੀ ਲਈ ਤੇ ਕਿਤੇ ਤੁਹਾਨੂੰ ਕੋਈ ਭੀੜ ਬਣ ਜਾਂਦੀ ਆ, ਅਗਰ ਤੁਸੀਂ ਗੱਤਕੇ ਦੇ ਜੌਹਰ ਜਾਣਦੇ ਜਿੱਥੇ 10 ਬੰਦਿਆਂ ਨੂੰ ਇਕੱਲਾ ਬੰਦਾ ਲਾਗੇ ਨਹੀਂ ਆਉਣ ਦਿੰਦਾ, ਇਸ ਕਰਕੇ ਇਹ ਧਿਆਨ ਦੇਣਾ ਚਾਹੀਦਾ ਗੱਤਕੇ ਦੇ ਵੱਲ, ਛੋਟੇ ਬੱਚਿਆਂ ਤੋਂ ਲੈ ਕੇ ਤੇ ਵੱਡਿਆਂ ਤੱਕ ਜਿਹੜਾ ਉਹ ਇਹਦੀ ਮਤਲਬ ਸਿੱਖਿਆ ਲੈਣ ਤੇ ਕੌਮ ਤੇ ਦੀ ਚੜ੍ਹਦੀ ਕਲਾ ਹੋਵੇ ਤੇ ਹੋਰ ਮਜ਼ਬੂਤ ਹੋਣ।
ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਇਸ ਦਿਨ ਨੂੰ ਲੈ ਕੇ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ, ਕੀ ਕਹਿਣਾ?
ਹੁਣ ਸ਼੍ਰੋਮਣੀ ਕਮੇਟੀ ਬਾਰੇ ਕੀ ਕਹੀਏ ਤੁਹਾਨੂੰ, 15 ਸਾਲਾਂ ਤੋਂ ਉੱਥੇ ਦਿੱਲੀ ਦੀ ਹਕੂਮਤ ਦਾ ਕਬਜ਼ਾ ਹੈ। ਜੇ ਸਹੀ ਮਾਇਨਿਆਂ ਦੇ ਵਿੱਚ ਅੱਜ ਚੋਣ ਹੋਈ ਹੋਵੇ ਤੇ ਸਿੱਖੀ ਸੋਚ ਵਾਲੇ ਜਿਹੜੇ ਸਾਡੇ ਮੈਂਬਰ ਬਣਨ, ਅੱਗੇ ਆਉਣ ਤੇ ਉੱਥੇ ਕੋਈ ਸੁਧਾਰ ਹੋਵੇ। ਸ਼੍ਰੋਮਣੀ ਕਮੇਟੀ ਦਾ ਤਾਂ ਨਾਂ ਹੀ ਹੈ, ਸ਼੍ਰੋਮਣੀ ਕਮੇਟੀ ਸੰਸਥਾ ਬਹੁਤ ਵਧੀਆ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਪਰ ਉਹਦੇ ਤੇ ਕਬਜ਼ਾ ਮਹੰਤਾਂ ਦਾ, ਇਸ ਕਰਕੇ ਉਹ ਮਹੰਤੀ ਸੋਚ ਚੱਲਦੀ ਆ।
ਠੀਕ ਹੈ।